ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਜੀਪ ਦਾ ਹੈ ਸਿਰਫ ਪੱਚੀ ਰੁਪਏ ਹੈ।
ਸਰ ਜੀ, ਮੰਨਦੇ ਨਹੀਂ ਹੈ ਤੇ ਧੱਕਾ ਕਰਦੇ ਵੀ ਲੱਪੜ ਥੱਪੜ ਕਰ ਦਿੰਦੇ ਸਰ।
ਹਾਂ, ਹੱਥਾਪਾਈ ਵੀ ਕਰਦੇ ਆ?
ਹਾਂਜੀ। ਹੱਥਾਂ ਬਾਈ ਪੂਰੀ ਸੀਸਾ ਪਾਣੀ ਦਿੰਦੇ ਆ।
ਫਿਰ ਤੁਸੀਂ ਆਵਾਜ਼ ਕਿਉਂ ਨਹੀਂ ਚੱਕਦੇ?
ਆਵਾਜ਼ ਸੁਣਦਾ ਹੀ ਨਹੀਂ ਜੀ। ਸਾਰੇ ਰੇੜੀ ਵਾਲੇ ਨੂੰ ਪੁੱਛੋ, ਸਭ ਤੋਂ ਜ਼ਬਰਦਸਤੀ ਪੈਸੇ ਲੈਂਦੇ ਆ।
ਕਹਿੰਦੇ ਬਾਉਂਸਰ ਵਗੈਰਾ ਖੜੇ ਕੀਤੇ ਹੁੰਦੇ ਆ ਬਾਹਰ, ਜਿਹੜਾ ਨਹੀਂ ਮੰਨਦਾ ਤੇ ਫਿਰ
ਹਾਂ, ਉਹ ਲੜਾਈ ਲੜਾਈ ਕਰ ਲੈਂਦੇ ਆ।
ਤੁਹਾਨੂੰ ਪਤਾ ਹੈ ਜਿਹੜੀ ਇਹਦੀ ਸਰਕਾਰੀ ਪਰਚੀ ਹੈ ਸਿਰਫ ਤੇ ਸਿਰਫ ਪੰਦਰਾਂ ਰੁਪਏ ਹੈ, ਵੀਹ ਰੁਪਏ ਸੌਰੀ।
नहीं, मेरे को पता नहीं है, साठ रुपए में दे रहा हूँ दो साल से।
ਕਿੱਦਾਂ ਜੀ?
जबरदस्ती कर देता है।
ਜ਼ਬਰਦਸਤੀ ਕਰਦੇ, ਧੱਕਾ ਕਰਦੇ ਆ।
हाँ, वो ये नहीं कि ऐसे पैसे ला, जल्दी जल्दी लेता है।
नहीं, पहले तो नहीं था, पहले सरकारी था।
ਹਾਂ, ਇਹ ਕਦੋਂ ਤੋਂ ਵਧਿਆ ਰੇਟ?
पहले सर ये दो बार जब से ठेका हुआ तब से होगा।
ਜਦ ਤਦ ਤੋਂ ਵਧਿਆ ਹੈ, ਤਦ ਤੋਂ ਪਰੇਸ਼ਾਨ ਆਏ ਹੋਏ ਹੋ ਤੁਸੀਂ?
सबको परेशानी है, परेशानी तो सबको है।
ਹੂੰ
हम परदेसी आदमी क्या कर सकते हैं, कुछ नहीं कर सकते बाबू।
ਵੈਸੇ ਕਦੇ ਬੋਲੇ ਨਹੀਂ ਕਿ ਜੇ ਜੇ ਸਰਕਾਰੀ ਰੇਟ ਸਿਰਫ ਸੌ ਰੁਪਏ ਹੈਗਾ, ਤੁਸੀਂ ਦੋ ਸੌ ਕਿਉਂ ਲੈ ਰਹੇ ਹੋ?
अरे बाबू, हमारी हिम्मत क्या है बोलने की यहाँ?
ਹਾਂ,
हमारे को भी लपड़ मारेंगे हमारे को।
ਜਿਹੜੀ ਚਾਰजेस ਨੇ ਤਕਰੀਬਨ ਪੰਦਰਾਂ ਤੋਂ ਵੀਹ ਰੁਪਏ ਹੁੰਦੇ ਨੇ ਥ੍ਰੀ ਵੀਲਰ ਦੇ, ਪਰ ਉਹਦੇ ਚਾਰजेस ਤਿੰਨ ਗੁਣਾ ਵੱਧ ਸੱਠ ਸੱਠ ਰੁਪਏ ਲਏ ਜਾ ਰਹੇ ਨੇ।
ਤੁਹਾਡੇ ਨਾਲ ਵਾਅਦਾ ਵਾ, ਸਖਤ ਐਕਸ਼ਨ ਲਿਆ ਜਾਊਗਾ ਇਹਦੇ ਤੋਂ ਔਰ ਮੰਡੀ ਠੇਕੇਦਾਰ ਦਾ ਹੋ ਸਕੇ ਸਾਨੂੰ ਠੇਕਾ ਕੈਂਸਲ ਕਰਨਾ ਪਿਆ, ਉਹ ਵੀ ਕਰਦੇ ਆ।
ਤਿੰਨ ਤਿੰਨ ਗੁਣਾ ਚਾਰजेस ਲਏ ਜਾਂਦੇ ਨੇ। ਜੇ ਅਸੀਂ ਲੋਕਾਂ ਤੋਂ ਪੁੱਛਿਆ ਵੀ ਤੁਸੀਂ ਕੋਈ ਆਵਾਜ਼ ਕਿਉਂ ਨਹੀਂ ਚੱਕਦੇ, ਕਹਿੰਦੇ ਜੇਕਰ ਆਵਾਜ਼ ਚੱਕਦੇ ਆ ਤਾਂ ਸਾਡੇ ਉੱਥੇ ਬਾਉਂਸਰ ਖੜੇ ਹੁੰਦੇ ਨੇ ਜਿਹੜੇ ਕੁੱਟ ਮਾਰ ਵੀ ਕਰਦੇ ਨੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਗੱਲ ਨਹੀਂ ਜੀ। ਕੁੱਟਮਾਰ ਦੀ ਕ- ਪਹਿਲਾਂ ਪਹਿਲਾਂ ਜ਼ਰੂਰ ਹੋਈ ਆ, ਇੱਕ ਦੋ ਇਨਸੀਡੈਂਟ ਹੋਏ ਆ, ਪਰ ਜਿਸ ਜਿਸ ਦਿਨ ਤੋਂ ਮੈਂ ਚਾਰਜ ਸੰਭਾਲਿਆ ਉਸ ਦਿਨ ਤੋਂ ਤੁਸੀਂ ਬੇਸ਼ੱਕ ਅੰਦਰ ਜਾ ਕੇ ਪੁੱਛ ਲਿਓ, ਅਠਾਰਾਂ ਤਰੀਕ ਤੋਂ ਬਾਅਦ ਕਦੇ ਕਿਸੇ ਨੂੰ ਕੁੱਟਮਾਰ ਤਾਂ ਕੀ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਗਈ ਹੋਊਗੀ।
ਹੂੰ।
ਮੈਂ ਨੋ ਡਾਊਟ ਮੈਂ ਕਹਿਣਾ ਵਾਂ ਬਈ ਪਹਿਲਾਂ ਕੁੱਟਮਾਰ ਹੋਈ ਆ, ਥੱਪੜ ਥੁੱਪੜ ਮਾਰੇ ਆ ਕਿਸੇ ਦੇ, ਪਰ ਹੁਣ ਨਹੀਂ ਹੋਈ ਹੈਗੀ ਉੱਥੇ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸੁਰੇਸ਼ ਕੁਮਾਰ ਜੀ।
ਰੁਪੇਸ਼, ਅੰਦਰੋਂ ਆ ਰਹੇ ਹੋ ਮੰਡੀ ਚੋਂ?
ਹਾਂਜੀ ਹਾਂਜੀ।
ਕਿੰਨੇ ਕਿੰਨੇ ਦੀ ਪਰਚੀ ਕਟਾਈ ਹੈ ਤੁਸੀਂ?
ਸੌ ਰੁਪਏ ਲੈਂਦੇ ਆ ਜੀ।
ਸੌ ਰੁਪਏ ਲੈਂਦੇ। ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਜੀਪ ਦਾ ਹੈ ਸਿਰਫ ਪੱਚੀ ਰੁਪਏ ਹੈ।
ਸਰ ਜੀ, ਮੰਨਦੇ ਨਹੀਂ ਹੈ ਤੇ ਧੱਕਾ ਕਰਦੇ ਵੀ ਲੱਪੜ ਥੱਪੜ ਕਰ ਦਿੰਦੇ ਸਰ।
ਹਾਂ, ਹੱਥਾਪਾਈ ਵੀ ਕਰਦੇ ਆ?
ਹਾਂਜੀ। ਹੱਥਾਂ ਬਾਈ ਪੂਰੀ ਸੀਸਾ ਪਾਣੀ ਦਿੰਦੇ ਆ।
ਹੂੰ।
ਸਾਡੇ ਕੋਲ ਨਾ ਟਾਈਮ ਹੈ ਨਹੀਂ ਕੋਈ ਟਾਈਮਲੀ ਸਬਜ਼ੀ ਦੇ ਕੰਮ ਆ। ਅਸੀਂ ਟਾਈਮ ਅੱਠ ਵਜੇ ਸਵੇਰੇ ਅੱਠ ਛੇ ਵਜੇ ਆਉਂਦੇ ਆ, ਨੌ ਵਜੇ ਤੱਕ ਗੱਡੀ ਲਾਉਣਾ ਹੁੰਦਾ। ਉਹ ਖੜ ਕੇ ਰਾਜੀ ਨੇ, ਲੱਪੜ ਥੱਪੜ ਜਦੇ ਕਰ ਦਿੰਦੇ ਸਰ।
ਕਿੰਨੇ ਕਿੰਨੇ ਗੇੜੇ ਮਾਰਨੇ ਹੁੰਦੇ ਅੰਦਰ?
ਇੱਕ ਹੀ ਵਾਰ ਬਸ।
ਇੱਕੋ ਗੇੜਾ। ਤੁਹਾਨੂੰ ਪਤਾ ਹੈ ਜੇਕਰ ਇੱਕ ਗੇੜਾ ਮਾਰਨ ਤੋਂ ਉਹਦੇ ਪੱਚੀ ਰੁਪਏ, ਜੇਕਰ ਤੁਸੀਂ ਮਲਟੀਪਲ ਐਂਟਰੀ ਲੈਣੀ ਹੈ ਤਾਂ ਉਹਦੇ ਪੰਜਾਹ ਰੁਪਏ, ਪਰ ਤੁਹਾਡੇ ਤੋਂ ਜਿਹੜਾ ਕਿ ਸੌ ਰੁਪਇਆ ਲਿਆ ਜਾ।
ਆਉਂਦੇ ਕੋਈ ਗੱਲ ਨਹੀਂ ਕਰਦਾ ਜੀ, ਧੱਕਾ ਸਾਈ ਸਿੱਧੀ ਚੱਲਦੀ ਹੈ ਜੀ। ਹਾਂਜੀ ਹਾਂਜੀ।
ਪਰਚੀ ਦਿਖਾਉਂਗੇ ਇੱਕ ਵਾਰੀ?
ਪਰਚੀ ਹੈਗਾ ਸਰ ਆਹ ਦੇਖੋ।
ਕਿੰਨੇ ਦੀ ਪਰਚੀ ਕਟਾਈ?
साठ रुपए दी, साठ की।
ਹਾਂਜੀ, ਸੱਠ ਰੁਪਏ ਦੀ। ਤੁਹਾਨੂੰ ਪਤਾ ਹੈ ਜਿਹੜੀ ਇਹਦੀ ਸਰਕਾਰੀ ਪਰਚੀ ਹੈ ਸਿਰਫ ਤੇ ਸਿਰਫ ਪੰਦਰਾਂ ਰੁਪਏ ਹੈ, ਵੀਹ ਰੁਪਏ ਸੌਰੀ।
नहीं, मेरे को पता नहीं है, साठ रुपए में दे रहा हूँ दो साल से।
ਵੀ ਸਿਰਫ ਵੀਹ ਰੁਪਏ ਪਰਚੀ ਹੈ। ਜਿਹੜਾ ਤਿੰਨ ਪਹੀਆ ਵਾਹਨ ਹੈ ਮੋਟਰ ਵਾਲਾ, ਸਿਰਫ ਇਹਦੇ ਵੀਹ ਰੁਪਏ ਪਰਚੀ ਹੈ। ਜੇਕਰ ਤੁਸੀਂ ਇੱਕ ਵਾਰੀ ਆਣਾ ਹੁੰਦਾ ਕਿ ਦੋ ਤਿੰਨ ਵਾਰੀ ਗੇੜੇ ਮਾਰਨੇ ਹੁੰਦੇ ਆ?
नहीं, दो तीन बार गेड़े मारने होते हैं।
ਦੋ ਤਿੰਨ ਗੇੜੇ ਮਾਰ ਤਾਂ ਵੀ ਉਹਦਾ ਜਿਹੜਾ ਰੇਟ ਆ ਸਿਰਫ ਚਾਲੀ ਰੁਪਏ ਬਣਦਾ, ਤੁਸੀਂ ਸੱਠ ਰੁਪਏ ਦੇ ਰਹੇ ਹੋ।
हाँ।
ਕਦੇ ਅੰਦਰ ਕੁਐਸਚਨ ਨਹੀਂ ਕੀਤਾ ਉਹਨਾਂ ਨੇ?
नहीं, ਜਿੰਨੀ ਮਰਜ਼ੀ ਗੇੜੇ ਲਾਓ, शाम तक लगाओ, पाँच छः बजे तक लगाओ, सात बजे तक लगाओ, साठ रुपए।
ਹੂੰ ਹੂੰ ਹਾਂ, ਪਰ ਰੁਪਈਏ ਦੇ ਚਾਲੀ ਬਣਦੇ ਆ ਨਾ ਉਹਦੇ।
वो नहीं मानते ना, वो साठ लेते।
ਹੂੰ ਕਿੱਦਾਂ ਜੀ?
जबरदस्ती कर देता है।
ਜ਼ਬਰਦਸਤੀ ਕਰਦੇ, ਧੱਕਾ ਕਰਦੇ ਆ।
हाँ, वो ये नहीं कि ऐसे पैसे ला जल्दी जल्दी लेता है।
ਅੱਛਾ, ਧੱਕਾ ਕਰਦੇ ਪੈਸੇ ਫਟਾਫਟ ਦੇ ਦੇ।
हाँ हाँ हाँ, फटाफट। अब हम लोग को क्या चलेगा उसमें, हम लोग क्या कर सकते हैं? वो यहाँ का है, वो यहाँ का है, हम बाहर का है, हमको हमको काम है, जल्दी जाना होता है, तो इसलिए जल्दी करना पड़ता है।
ਠੀਕ ਕੀ ਕਹਿ ਰਹੇ ਹੋ?
पता जल्दी करने का माना था, पर जल्दी निकाल साठ रुपये ऐसे कर।
ਧੱਕਾ ਕਰਦੇ ਹੋ?
हाँ, ये कर।
ਅੱਜ ਲਾਕੀ ਵੀ ਨਾਲ ਕਰਦੇ, ਕਹਿੰਦੇ ਬਾਉਂਸਰ ਵੀ ਰੱਖੇ ਹੋਏ ਆ ਇੱਥੇ।
हाँ हाँ, हम लोग जल्दी फटाफट निकाल के दे देते हैं, जाओ भाई, काम खत्म।
ਪਰਚੀ ਪਰਚੀ ਦਿਖਾਓਗੇ ਮੈਨੂੰ ਇੱਕ? ਤਾਂ ਤੁਸੀਂ ਦੇਖੋ, ਜਿਹੜੀ ਪਰਚੀ ਆ ਉਹ ਵੀ ਪੰਜਾਹ ਰੁਪਏ ਦੀ ਕੱਟੀ ਹੋਈ ਹੈ। ਰੇਟ ਚਾਲੀ ਬਣਦਾ ਜੇਕਰ ਤੁਸੀਂ ਡਬਲ ਟ੍ਰਿਪਲ ਐਂਟਰੀ ਕਰਦੇ ਹੋ, ਯਾਨੀ ਕਿ ਮਲਟੀਪਲ ਐਂਟਰੀ ਕਰਦੇ ਹੋ, ਪਰ ਜਿਹੜਾ ਰੇਟ ਹੈ ਉਹ ਚਾਲੀ ਰੁਪਏ ਬਣਦਾ, ਪਰ ਪੰਜਾਹ ਪਰਚੀ ਦੇ ਕੱਟੇ ਹੋਏ ਨੇ, ਸੱਠ ਲਿੱਤੇ ਜਾਂਦੇ ਆ, ਸੱਠ ਲੈਂਦੇ।
साठ लेते जाए, साठ लेते।
ਜਦੋਂ ਤੋਂ ਚੱਲਦਾ ਆ ਰਿਹਾ ਸਿਸਟਮ?
पचास
ये बहुत काफी दिन से चल रहा है।
ਠੀਕ ਠੀਕ।
पचास रुपये कोई रेड़ा वाले लेता है।
ਪਰਚੀ ਕਟਾਈ ਆ?
हाँ जी, साठ रुपए, साठ रुपए।
ਕਿੰਨੇ ਦੀ ਪਰਚੀ ਕਟਾਈ? ਕਿੰਨੇ ਦੀ? ਤਾਂ ਧੱਕਾਸ਼ਾਹੀ ਤੁਸੀਂ ਦੇਖੋ ਇੱਕ ਵਾਰੀ ਫੇਰ ਤੋਂ, ਪਰਚੀ ਜਿਹੜੀ ਹੈ ਸਰਕਾਰੀ ਰੇਟ ਉਹਦਾ ਵੀਹ ਰੁਪਏ ਹੈ, ਤੇ ਜੇ ਕਿੰਨੀ ਵਾਰੀ ਗੇੜੇ ਮਾਰਨੇ ਹੁੰਦੇ ਅੰਦਰ ਤੇ?
इसमें शाम तक चलते हैं।
ਤੁਸੀਂ ਕਿੰਨੇ ਗੇੜੇ ਮਾਰਦੇ?
लमसम अंदर जितना लग गया काम उतना, दो गेड़े लग गए, चार लग गए, दस भी लग गए ऐसे।
ਹਾਂ, ਪਰ ਤੁਹਾਨੂੰ ਪਤਾ ਸਰਕਾਰੀ ਰੇਟ ਜਿਹੜਾ ਹੈ ਕਿ ਜੇਕਰ ਤੁਸੀਂ ਦੋ ਤਿੰਨ ਵੱਧ ਗੇੜੇ ਮਾਰਨੇ ਨੇ, ਮਲਟੀਪਲ ਯਾਨੀ ਕਿ ਬਾਰ-ਬਾਰ ਗੇੜੇ ਮਾਰਨੇ ਆ, ਤੇ ਸਰਕਾਰੀ ਰੇਟ ਉਹਦਾ ਸਿਰਫ ਚਾਲੀ ਰੁਪਏ ਹੈ।
ये तो साठ रुपए कटे आपके।
ਸਰਕਾਰੀ ਜਿਹੜੀ ਪਰਚੀ ਆ ਉਹ ਪੰਜਾਹ ਦੀ ਕੱਟੀ ਹੈ ਤੁਹਾਡੇ ਤੋਂ। ਨਾਲੇ ਤੁਸੀਂ ਇੱਕ ਚੀਜ਼ ਦੇਖੋ, ਕਾਰ ਜਿਹੜੀ ਟਾਈਪ ਹੈ ਕਾਰ ਜੀਪ ਕੱਟੀ ਹੋਈ ਹੈ, ਹਾਲਾਂਕਿ ਇਹ ਥ੍ਰੀ ਵੀਲਰ ਹੈ, ਜਿਹੜਾ ਮੋਟਰ ਥ੍ਰੀ ਵਹੀਕਲ ਹੈ, ਉਸ ਦੀ ਜਿਹੜੀ ਸਰਕਾਰੀ ਪਰਚੀ ਬਣਦੀ ਹੈ ਸਿਰਫ ਤੇ ਸਿਰਫ ਵੀਹ ਰੁਪਏ ਬਣਦੀ ਹੈ। ਜੇਕਰ ਤੁਸੀਂ ਮਲਟੀਪਲ ਐਂਟਰੀ ਲੈਣੀ ਆ ਤਾਂ ਉਸ ਦੇ ਜਿਹੜੇ ਨੇ ਚਾਲੀ ਰੁਪਏ ਬਣਦੇ, ਪਰ ਇਹਦਾ ਜਿਹੜਾ ਟਰਮ ਹੈ, ਜਿਹੜੀ ਕੰਡੀਸ਼ਨ ਹੈ, ਜਿਹੜੀ ਇਸ ਦੀ ਪਰਚੀ ਹੈ ਉਹ ਕਾਰ ਤੇ ਜੀਪ ਦੀ ਕੱਟੀ ਹੋਈ ਹੈ। ਤਾਂ ਕਦੀ ਸਵਾਲ ਨਹੀਂ ਕੀਤਾ ਤੁਸੀਂ ਅੰਦਰ ਕਿ ਇੰਨੇ ਵੱਧ ਪੈਸੇ ਕਿਉਂ ਕੱਟਦੇ ਆ?
नहीं नहीं नहीं, सारे लोग ऐसे गड्डी सारे वाले, सारे जितने गड्डी वाले हैं सारे जाते हैं कुछ नहीं।
ਕਹਿੰਦੇ ਤਾਂ ਮੰਡੀ ਵਿੱਚ ਚੱਲਦੇ ਹੋਏ ਧੱਕਾਸ਼ਾਹੀ ਦੀ ਜੇਕਰ ਗੱਲ ਕਰੀਏ, ਤੁਹਾਨੂੰ ਪਹਿਲਾਂ ਰੇਟ ਦਿਖਾਇਆ, ਬਾਹਰ ਵੀ ਕਿਵੇਂ ਡਬਲ ਟ੍ਰਿਪਲ ਚਾਰਜੇਸ ਜਿਹੜੇ ਕੀ ਹੈ ਗੱਡੀਆਂ ਵਾਲਿਆਂ ਤੋਂ ਲਏ ਜਾਂਦੇ ਨੇ, ਜਿਹੜੇ ਅੰਦਰੋਂ ਮਾਲ ਲੋਡ ਕਰਕੇ ਆਉਂਦੇ ਨੇ, ਜਿਹੜੇ ਅੰਦਰ ਮਾਲ ਛੱਡਣ ਜਾਂਦੇ ਨੇ। ਪਰ ਹੁਣ ਅ, ਜਿਹੜੀ ਮੰਡੀ ਦੇ ਅੰਦਰ ਪਹੁੰਚੇ ਹਾਂ, ਜਿੱਥੇ ਅੱਠ ਵਜੇ ਜੇਕਰ ਛੇ ਦੀ ਤੁਸੀਂ ਫੜੀ ਲਾਉਂਦੇ ਹੋ, ਸਟਾਲ ਲਾਉਂਦੇ ਹੋ, ਤੁਹਾਡਾ ਜਿਹੜਾ ਸਰਕਾਰੀ ਰੇਟ ਹੈ ਸਿਰਫ ਤੇ ਸਿਰਫ ਸੌ ਰੁਪਈਆ ਬਣਦਾ, ਤੇ ਜੇਕਰ ਤੁਸੀਂ ਉਸ ਤੋਂ ਥੋੜ੍ਹਾ ਜਿਹਾ ਵੱਧਦੇ ਹੋ ਤਾਂ ਤੁਹਾਨੂੰ ਜਿਹੜੇ ਚਾਰਜੇਸ ਨੇ ਤਕਰੀਬਨ ਦੋ ਸੌ ਰੁਪਈਆ ਦੇਣੇ ਪੈਣਗੇ। ਪਰ ਧੱਕਾਸ਼ਾਹੀ ਜਿਹੜੀ ਕੀ ਹੈ ਮੰਡੀ ਦੇ ਵਿੱਚ ਜਿਹੜੀ ਚੱਲਦੀ ਪਈ ਇਸ ਸਮੇਂ, ਤਾਂ ਤਕਰੀਬਨ ਤਿੰਨ ਸਾਢੇ ਤਿੰਨ ਸੌ ਰੁਪਈਆ ਜਿਹੜਾ ਕੀ ਹੈ ਇਹਨਾਂ ਲੋਕਾਂ ਕੋਲ ਲਿਆ ਜਾਂਦਾ, ਜਿਹੜਾ ਕਿ ਸਰਕਾਰੀ ਰੇਟ ਸਿਰਫ ਸੌ ਰੁਪਈਆ ਹੈ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸੇ ਨਾਲ ਵੀ ਕਿਉਂ ਅ, ਤੁਸੀਂ ਜਿਹੜਾ ਬੋਲਦੇ ਨਹੀਂ ਹੈਗੇ। ਬਾਈ, ਕਿੰਨੇ ਕਿੰਨੇ ਬਾਈ ਕਿੰਨੇ ਦੀ ਫੜੀ ਹੈ ਤੁਹਾਡੀ ਆ ਜਿਹੜੀ ਤੁਸੀਂ ਲਾਈ ਹੋਈ ਹੈ, ਕਿੰਨੇ ਬਾਈ ਕਿੰਨੇ ਦੀ ਹੈ?
हाँ जी, वो दस बाय दस बाय आठ का है, दस बाय आठ का ना, दस बाय दस, इक्कीस सौ, इक्कीस सौ हफ्ते हफ्ते।
ਕਿੰਨੇ ਕਿੰਨੇ ਪੈਸੇ ਲੈਂਦੇ ਹੋ? ਹੈ ਇੱਕੀ ਸੌ ਕਿੰਨਾ ਹਫਤੇ ਦਾ? ਹਫਤੇ ਦਾ। ਤੇ ਤੁਸੀਂ ਬੋਲਦੇ ਨਹੀਂ, ਸਰਕਾਰੀ ਰੇਟ ਤੇ ਜਿਹੜਾ ਸਿਰਫ ਦੋ ਸੌ ਰੁਪਈਆ ਬਣਦਾ ਇਹ ਦਿਨ ਦਾ,
वो जी तो बोल ही रहे हैं हम लोग, तब हो ही नहीं रहा कुछ।
ਚੌਦਾਂ ਸੌ ਰੁਪਈਆ ਬਣ ਤਕਰੀਬਨ, ਤੁਹਾਡੇ ਤੋਂ ਤਿੰਨ ਗੁਣਾ ਪੈਸੇ ਇਸਦੇ ਲਏ ਜਾ ਰਹੇ ਨੇ।
हाँ जी, हो ही नहीं रहा। एक बोल रहे हैं, बोल रहा है कुछ और, हम लोग का कोई बात नहीं, कोई बातें नहीं होते हम लोग। अब देखिए अब क्या होता है, ऐसे बोलने के हम लोग का कोई सुनवाई नहीं है।
ਕੋਈ ਸੁਣਵਾਈ ਨਹੀਂ ਹੈ। ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰ ਰਹੇ?
और चार पाँच साल से ऊपर हो गया हैं, राकेश।
ਨਾਮ ਕੀ ਤੁਹਾਡਾ? ਓਕੇ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬੋਲਣ ਤੋਂ ਵੀ ਜਿਹੜੇ ਲੋਕ ਨੇ ਕਤਰਾਉਂਦੇ ਨੇ, ਨਹੀਂ ਬੋਲਦੇ। ਭਾਈ, ਕਿੰਨੇ ਬਾਏ ਕਿੰਨੇ ਦਾ ਸਟਾਲ ਹੈ ਤੁਹਾਡਾ ਸਾਰਾ ਇਹ?
बारह फुट का, दस फुट का।
ਹੈਂ? ਦਸ ਫੁੱਟ ਦਾ। ਕਿੰਨੇ ਪੈਸੇ ਲਏ ਜਾਂਦੇ ਤੁਹਾਡੇ?
हमको पता नहीं है, दूसरे दुकान में बैठो।
ਡਰ ਇੰਨਾ ਕੁ ਜਿਹੜਾ ਕੀ ਆ ਮੰਡੀ ਵਾਲਿਆਂ ਦੇ ਵਿੱਚ ਬਿਠਾਇਆ ਹੋਇਆ ਹੈ, ਕੋਈ ਬੋਲਣ ਤੋਂ ਵੀ ਜਿਹੜਾ ਇਸ ਸਮੇਂ ਕਤਰਾਉਂਦੇ ਨੇ, ਨਹੀਂ ਬੋਲਦੇ। ਹਾਂਜੀ ਚਾਚਾ, ਕੀ ਹਾਲ ਹੈ?
बढ़िया है बाबू।
ਕਿ- ਕਿੰਨੇ ਬਾਏ ਕਿੰਨੇ ਦਾ ਤੁਹਾਡਾ ਹੈਗਾ ਸਟਾਲ ਇਹ?
क्या?
ये जो आपकी फड़ी लगाई हुई, कितने बाय कितने की है ये?
ये आठ सौ रुपया पड़ी दिया था।
आठ सौ?
सौ रुपया जी।
अच्छा, सौ रुपया लेता। हफ्ते का लेता कि मही- हाँ, दिन रोज?
नहीं, रोज का रोज।
रोज का रोज का सौ रुपया लेता। ਕਿੰਨੇ ਪੈਸੇ ਲੈਂਦੇ ਤੁਹਾਡੇ ਤੋਂ?
छः सौ।
ਛੇ ਸੌ ਰੁਪਇਆ।
नहीं, तीन सौ, सॉरी, तीन सौ।
ਤਿੰਨ ਸੌ ਰੁਪਇਆ। ਪਰ ਬੋਲਾ ਸਰਕਾਰੀ ਰੇਟ ਜਿਹੜਾ ਕੀ ਹੈ ਸਿਰਫ ਦੋ ਸੌ ਰੁਪਇਆ ਬਣਨਾ, ਜੇਕਰ ਤੁਹਾਡਾ ਛੇ ਬਾਏ ਅੱਠ ਤੋਂ ਵੱਧ ਆ ਵਾ ਤਾਂ ਤੁਸੀਂ ਤਿੰਨ ਸੌ ਰੁਪਇਆ ਦੇ ਰਹੇ ਹੋ, ਕਦੇ ਬੋਲੇ ਨਹੀਂ ਕੁਝ?
नहीं, मैं कुछ नहीं बोलता।
ਹੂੰ, ਕਿਉਂ?
क्योंकि हमेशा तीन सौ लिया, पिछले बार भी, इस बार भी, इसीलिए।
ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
लमसम हो गया छः साल।
ਛੇ ਸਾਲ। ਤੇ ਪਹਿਲਾਂ ਕਿੰਨਾ ਰੇਟ ਚੱਲਦਾ ਹੁੰਦਾ ਸੀਗਾ?
जब सरकारी था दो सौ।
ਸੱਤ ਸੌ ਕਰਦੇ ਦੋ ਸੌ। ਤਾਂ ਫਿਰ ਤੁ- ਤੁਸੀਂ ਬੋਲੇ ਕਿਉਂ ਨਹੀਂ ਜਦੋਂ ਸਰਕਾਰੀ ਸੀ ਦੋ ਸੌ ਭਰਦੇ ਰਹੇ, ਉਸ ਤੋਂ ਬਾਅਦ ਜਦੋਂ ਪ੍ਰਾਈਵੇਟ ਹੋਇਆ ਤਾਂ ਸੌ ਸੌ ਰੁਪਏ ਵੱਧ ਕਿਉਂ ਦੇਣਾ ਸ਼ੁਰੂ ਕਰ ਦਿੱਤਾ?
ये इससे पिछला बार भी ठेका था, ले रहा था, इस बार भी।
ਤੇ ਹੁਣ ਅਗਲਾ ਆਊਗਾ, ਵਧਾ ਦੂਗਾ, ਫਿਰ ਵੱਧ ਦੇਣੇ ਸ਼ੁਰੂ ਕਰ ਦੂਗਾ।
तो मांग रहा, देना पड़ता।
ਨਹੀਂ, ਜੇਕਰ ਨਹੀਂ ਦਿੰਦੇ ਫਿਰ ਮਾਰ ਕੁਟਾਈ ਕਰਦੇ?
नहीं, ऐसे कुछ नहीं।
ਹੂੰ।
सब देता है तो हम भी देता, डरता छोड़िए।
ਡਰ ਕਿਉਂ ਰਹੇ ਹੋ? ਹਾਂ, ਬੋਲੋ ਨਾ ਖੁੱਲ ਕੇ।
बोलते रहे आप।
ਨਹੀਂ, ਜੇਕਰ ਪੈਸੇ ਨਹੀਂ ਦਿੰਦੇ ਫਿਰ ਤੁਸੀਂ ਕਹਿੰਦੇ ਹੋ ਕਿ ਨਹੀਂ, ਮੈਂ ਸਿਰਫ ਦੋ ਸੌ ਰੁਪਏ ਦੇਣਾ ਹੈ, ਤਾਂ ਫਿਰ ਕੀ ਕਰਦੇ ਨੇ?
नहीं, दो तीन सौ लेता।
ਅੱਡਾ ਚੁਕਾ ਦਿੰਦੇ ਆ। ਆ ਕਿੰਨੇ ਬਾਏ ਕਿੰਨੇ ਦਾ ਅੱਡਾ ਤੁਹਾਡਾ ਹੈ?
छः बाई आठ के।
ਛੇ ਬਾਏ ਅੱਠ ਦਾ। ਕਿੰਨੇ ਪੈਸੇ ਕਿੰਨੇ ਲੈਂਦੇ ਤੁਹਾਡਾ?
चौदह सौ।
ਚੌਦਾਂ ਸੌ ਰੁਪਏ। ਤੁਹਾਨੂੰ ਪਤਾ ਜਿਹੜਾ ਸਰਕਾਰੀ ਰੇਟ ਆ ਸਿਰਫ ਸੌ ਰੁਪਈਆ ਹੈਗਾ ਛੇ ਬਾਏ ਅੱਠ ਤੇ ਜਿਹੜਾ ਸਟਾਲ ਤੁਸੀਂ ਲਾਉਂਦੇ ਹੋ, ਤੇ ਜੇਕਰ ਤੁਹਾਡਾ ਉਹ ਤੋਂ ਥੋੜਾ ਵੱਧ ਆ ਤਾਂ ਕਰਕੇ ਦੋ ਸੌ ਰੁਪਏ ਲੈ ਜਾਂਦਾ, ਪਰ ਤੁਹਾਡਾ ਜਿਹੜਾ ਛੇ ਬਾਏ ਅੱਠ ਦਾ ਸਟਾਲ ਹੈ ਤੇ ਇਹਦਾ ਚੌਦਾਂ ਸੌ ਲੈ ਰਹੇ, ਕਦੇ ਬੋਲੇ ਨਹੀਂ ਤੁਸੀਂ ਕੁਛ?
नहीं भाई जी, बोले ऐसे चौदह सौ मांगा था, चौदह सौ दे दी।
ਨਹੀਂ, ਕਦੇ ਸਵਾਲ ਨਹੀਂ ਖੜਾ ਕੀਤਾ ਵੀ ਜਿਹੜਾ ਸਰਕਾਰੀ ਰੇਟ ਆ ਉਹ ਤਾਂ ਸੌ ਰੁਪਈਆ, ਤੁਸੀਂ ਵੱਧ ਕਿਉਂ ਲੈ ਰਹੇ ਹੋ?
अब क्या कीजिएगा, बोले दो सौ लगेगा तो दो सौ लग रहा।
ਤੇ ਜੇਕਰ ਮਨਾ ਕਰਦੇ ਹੋ ਕਿ ਦੋ ਸੌ ਨਹੀਂ ਦੇਣਾ, ਸੌ ਹੀ ਦੇਵਾਂਗੇ, ਉਹ ਬੋਲਦੇ ਕੁਛ?
क्या कीजिएगा, सब कोई ऐसे देते हैं तो हम भी दे देते हैं।
ਨਹੀਂ, ਹੁਣ ਜੇ ਸਾਰੇ ਵੱਧ ਪੈ ਦੇਣਗੇ, ਵੱਧ ਦੇਣੇ ਸ਼ੁਰੂ ਕਰ ਦੋਗੇ?
क्या कीजिएगा, जितना मांगते हैं उतना तो देना ही पड़ता है, क्या कीजिएगा, कहते पैसा दो।
ਕੰਮ ਕਰਨਾ।
ठीक है भाई।
ਭਾਈ, ਕਿੰਨੇ ਬਾਏ ਕਿੰਨੇ ਦਾ ਤੁਹਾਡਾ ਅੱਡਾ ਤੁਹਾਡਾ?
दो अड्डा है बोझ।
ਦੋ ਅੱਡਾ। ਕਿੰਨੇ ਪੈਸੇ ਲੈ ਕੇ ਜਾਣਾ ਤੁਹਾਡੇ ਤੋਂ?
मेरे से बोझ पच्चीस सौ लिया।
ਪੱਚੀ ਸੌ ਲੈਤੇ ਆ। ਕਿੰਨੇ ਦੋ ਅੱਡੇ ਆ ਤੇ ਤੁਹਾਨੂੰ ਪਤਾ ਜਿਹੜਾ ਰੇਟ ਆ ਸਿਰਫ ਚੌਦਾਂ ਸੌ ਰੁਪਇਆ ਬਣਦਾ।
अब सब देते हैं तो हम भी देते हैं, ठेकेदारी है तो जैसे होता है वैसे देते हैं।
ਹਾਂ।
ਵੀ ਕਦੇ ਕੁਝ ਬੋਲੇ ਨਹੀਂ ਵੀ ਰੇਟ ਤੁਸੀਂ ਇੰਨਾ ਵੱਧ ਕਿਉਂ ਲੈ ਰਹੇ ਹੋ, ਸਰਕਾਰੀ ਰੇਟ ਤਾਂ ਕਾਫੀ ਘੱਟ ਹੈ।
अब हम अकेला क्या बोल सकते हैं बाबू, जो है उसको चल रहा है, सबके लिए चल रहा है, हमारे लिए तो नहीं चल रहा है जो हम उसमें कुछ कहेंगे, सबके लिए चल रहा है।
ਅਗਰ ਹੁਣ ਜੇ ਸਾਰੇ ਇਸ ਤੋਂ ਵੱਧ ਦੇਣਾ ਸ਼ੁਰੂ ਕਰੇ, ਵੱਧ ਦੇਣਾ ਸ਼ੁਰੂ ਕਰ ਦੋ, ਆਵਾਜ਼ ਤੇ ਚੱਕੂਗੇ ਨਾ।
अब मान के चलिए आवाज अगर आगे कोई उठाएगा, आरती उठाएंगे तब तो हम उठाएंगे, कुछ कहेंगे।
ਆੜਤੀ ਵੀ ਨਹੀਂ ਕੁਝ ਬੋਲਦੇ।
नहीं, कुछ नहीं बोलते।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
मेरे को यहाँ पर दस साल हो गए।
ਦਸ ਸਾਲ ਹੋ ਗਏ। ਦਸ ਸਾਲ ਤੋਂ ਇੱਦਾਂ ਹੀ ਰੇਟ ਚੱਲਦਾ, ਵੱਧ ਹੀ ਚੱਲਦਾ ਆ ਰਿਹਾ।
नहीं प, नहीं पहले तो नहीं था, पहले सरकारी था।
ਹਾਂ, ਇਹ ਕਦੋਂ ਤੋਂ ਵਧਿਆ ਰੇਟ?
पहले सर ये दो बार जब से ठीका हुआ तब से होगा।
ਦਸ ਸਾਲ ਤੋਂ ਵਧਿਆ ਹੈ। ਤਦ ਤੋਂ ਪਰੇਸ਼ਾਨ ਆਏ ਹੋਏ ਹੋ ਤੁਸੀਂ?
सबको परेशानी है, परेशानी तो सबको है।
ਹੂੰ
हम परदेसी आदमी क्या कर सकते हैं, कुछ नहीं कर सकते बाबू। जब तक हमारा गुजारा यहाँ पर चल रहा है, रह रहा है, उसके बाद से
ਦਿਹਾ- ਦਿਹਾੜੀ ਕਿੰਨਾ ਬਣਦਾ ਇੱਥੇ?
वही पाँच सौ छः सौ दाढ़ी बन जाए।
ਪੰਜ ਸੌ ਛੇ ਸੌ ਬਣਦਾ ਤੇ ਹਜ਼ਾਰ ਰੁਪਏ ਤੁਹਾਡੇ ਤੋਂ ਬੰਦਾ ਵੱਧ ਲੈ ਜਾਂਦਾ, ਤੇ ਫਿਰ ਕਿਵੇਂ ਬਚਾ ਬਚਦਾ ਸਾਰਾ?
उसी में क्या कीजिएगा, अगर दूसरा काम नहीं सीखे तो काम कर रहे हैं।
ਤਾਂ ਹੁਣ ਬਾਹਰ ਪਹੁੰਚੇ, ਜਿਹੜਾ ਅੱਡਾ ਤੁਹਾਨੂੰ ਦਿਖਾ ਰਿਹਾ ਇੱਕ ਵਾਰੀ, ਜਿਹੜਾ ਅੱਡਾ ਹੈ ਇਹ ਛੇ ਬਾਈ ਅੱਠ ਦਾ ਅੱਡਾ ਤਕਰੀਬਨ ਹੋਏਗਾ। ਤਾਂ ਇਸ ਦਾ ਜਿਹੜਾ ਚਾਰਜ ਦਾ ਸਿਰਫ ਸੌ ਰੁਪਿਆ ਸਰਕਾਰੀ ਫੀਸ ਹੈ, ਪਰ ਤੁਹਾਡੇ ਤੋਂ ਪੈਸੇ ਕਿੰਨੇ ਲਏ ਜਾ ਰਹੇ ਆ? ਦੋ ਸੌ ਰੁਪਿਆ ਲਿਆ ਜਾ ਰਿਹਾ। ਬੋਲਦੇ ਨਹੀਂ ਕੁਝ ਹੈ?
कोई नहीं, कोई नहीं बोल।
ਕਦੇ ਕੰਪਲੇਂਟ ਨਹੀਂ ਕੀਤੀ?
नहीं।
ਇਹ ਕਿੰਨੇ ਚਿਰ ਤੋਂ ਚੱਲਦਾ ਆ ਰਿਹਾ ਤਾਂ ਜਿਹੜਾ ਵੱਧ ਰੇਟ ਲਏ ਜਾਂਦੇ ਆ?
क्या हम तो नया लगा रहा है ना।
ਅੱਛਾ, ਨया ਲਗਾ ਰਿਹਾ।
हाँ,
ਕਿੰਨੇ ਕਿੰਨੇ ਅੱਡੇ ਤੁਹਾਡੇ?
हम दो आटा लगाते हैं।
दो अड्डे, दो दो अड्डे कितना पैसा लेके जाता है?
चार सौ रुपये।
चार सौ रुपया लेके जाता है। तो सरकारी रेट तो इसका सिर्फ सौ रुपया एक अड्डे का, यानी कि दो सौ हो गया तुम्हारा।
हाँ, मालूम नहीं।
मालूम नहीं था।
नहीं।
ਅੰਕਲ, ਕਿੰਨੇ ਪੈਸੇ ਲੈਂਦੇ ਤੁਹਾਡੇ ਤੋਂ ਅੱਡੇ ਦੇ ਜੀ ਇਹ?
हैं?
ਕਿੰਨੇ ਪੈਸੇ ਲੈਂਦੇ ਅੱਡੇ ਦੇ?
दो सौ रुपये।
ਦੋ ਸੌ ਰੁਪਇਆ ਲੈਂਦੇ। ਇਹਦਾ ਜਗ੍ਹਾ ਕਿੰਨੀ, ਛੇ ਬਾਈ ਅੱਠ ਦਾ ਹੋਊਗਾ?
हैं?
ਇਹ ਜਗ੍ਹਾ ਕਿੰਨੇ ਦੀ ਹੋਊਗੀ? ਛੇ ਬਾਈ ਅੱਠ ਦਾ ਅੱਡਾ ਹੋਊਗਾ ਇਹ। ਤੇ ਤੁਹਾਨੂੰ ਪਤਾ ਸਰਕਾਰੀ ਰੇਟ ਦਾ ਸੌ ਰੁਪਇਆ ਸਿਰਫ।
हाँ जी।
ਸਰਕਾਰੀ ਰੇਟ ਦਾ ਸੌ ਰੁਪਇਆ।
बाबू हमें तो पता नहीं, पहले पहले से ही नहीं चल रहा है।
ਹਾਂ, ਪਹਿਲੇ ਤੇ ਇਹੀ ਚੱਲਦਾ ਪਿਆ।
हाँ, पीछे पहले ठेकेदार तो जब भी यही था, अब भी यही है। वो वो का वही है दुकान।
ਕਦੇ ਤੁਹਾਨੂੰ ਵੈਸੇ ਕਦੇ ਬੋਲੇ ਨਹੀਂ ਕਿ ਜੇ ਜੇ ਸਰਕਾਰੀ ਰੇਟ ਸਿਰਫ ਸੌ ਰੁਪਇਆ ਹੈਗਾ, ਤੁਸੀਂ ਦੋ ਸੌ ਕਿਉਂ ਲੈ ਰਹੇ ਹੋ?
अरे बाबू हमारी हिम्मत क्या है बोलने की यहाँ, हमारा को भी लपड़ मारेंगे हमारे को वो और ज्यादा ना बोलवाओ हमारे यहाँ, और तुम्हारे साथ पंगा हो जाएगा खड़ा।
ਹਾਂ। ਤਾਂ punjab market ਕਮੇਟੀ ਦੇ ਸਾਡੇ ਨਾਲ ਚੇਅਰਮੈਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੁਰਜੀਤ ਸਿੰਘ ਗਿੱਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਹਿਲਾਂ ਤੁਹਾਡਾ ਜੀ ਆਇਆਂ ਨੂੰ, ਮੋਸਟ welcome ਤੁਹਾਡਾ। ਹਾਂਜੀ ਸਰ।
ਸਰ, ਲੋਕਾਂ ਵੱਲੋਂ ਕੰਪਲੇਂਟ ਕੀਤੀ ਜਾ ਰਹੀ ਸੀਗੀ ਕਿ ਜਿਹੜੀ ਓਵਰ ਚਾਰਜਿੰਗ ਕੀਤੀ ਜਾ ਰਹੀ ਹੈ ਪਾਰਕਿੰਗ ਦੇ, ਜਿਹੜੇ ਪਰਚੀ ਲੱਗਦੀ ਹੈ ਤਾਂ ਜਿਹੜੇ ਅੰਦਰ ਸਟਾਲ ਲਾਉਂਦੇ ਨੇ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਰਚੀਆਂ ਦੀ, ਤਾਂ ਜਿਹੜੀ ਚਾਰਜੇਸ ਨੇ ਤਕਰੀਬਨ ਪੰਦਰਾਂ ਤੋਂ ਵੀਹ ਰੁਪਏ ਹੁੰਦੇ ਨੇ ਥ੍ਰੀ ਵੀਲਰ ਦੇ, ਪਰ ਉਹਦੇ ਚਾਰਜੇਸ ਤਿੰਨ ਗੁਣਾ ਵੱਧ ਸੱਠ ਸੱਠ ਰੁਪਏ ਲਏ ਜਾ ਰਹੇ ਨੇ।
ਇਹ ਦੇਖੋ, ਇੱਕ ਹਲ ਮੇਰੇ ਕੋਲੋਂ ਤੁ- ਤੁਹਾਨੂੰ ਤੁਹਾਡੇ ਥਰੂ ਆਈ ਆ ਕੰਪਲੇਂਟ, ਮੇਰੇ ਕੋਲੋਂ ਪਰਸਨਲੀ ਕਿਸੇ ਦੀ ਕੰਪਲੇਂਟ ਨਹੀਂ ਆਈ ਸੀਗੀ।
ਹੂੰ
ਜੇ ਮੇਰੇ ਕੋਲ ਕੰਪਲੇਂਟ ਇਹੋ ਜਿਹੀ ਆਊਗੀ, ਹੁਣ ਜਿਵੇਂ ਤੁਸੀਂ ਦੱਸਤਾ, ਇਹਦੇ ਉੱਤੇ ਇਨਕੁਆਇਰੀ ਔਰ ਸਖਤ ਐਕਸ਼ਨ, ਤੁਹਾਡੇ ਨਾਲ ਵਾਅਦਾ ਵਾ, ਸਖਤ ਐਕਸ਼ਨ ਲਿਆ ਜਾਊਗਾ ਇਹਦੇ ਤੋਂ। ਔਰ ਮੰਡੀ ਠੇਕੇਦਾਰ ਦਾ ਹੋ ਸਕੇ ਸਾਨੂੰ ਠੇਕਾ ਕੈਂਸਲ ਕਰਨਾ ਪਿਆ, ਉਹ ਵੀ ਕਰ ਦਿਆਂਗੇ।
ਤਿੰਨ ਤਿੰਨ ਗੁਣਾ ਚਾਰਜ ਲਏ ਜਾਂਦੇ ਨੇ। ਜੇ ਅਸੀਂ ਲੋਕਾਂ ਤੋਂ ਪੁੱਛਿਆ ਵੀ ਤੁਸੀਂ ਕੋਈ ਆਵਾਜ਼ ਕਿਉਂ ਨਹੀਂ ਚੱਕਦੇ, ਕਹਿੰਦੇ ਜੇਕਰ ਆਵਾਜ਼ ਚੱਕਦੇ ਆ ਤਾਂ ਸਾਡੇ ਉੱਥੇ ਬਾਊਂਸਰ ਖੜੇ ਹੁੰਦੇ ਨੇ ਜਿਹੜੇ ਕੁੱਟਮਾਰ ਵੀ ਕਰਦੇ ਨੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਗੱਲ ਨਹੀਂ ਜੀ। ਕੁੱਟਮਾਰ ਦੀ ਕ- ਪਹਿਲਾਂ ਪਹਿਲਾਂ ਜ਼ਰੂਰ ਹੋਈ ਆ, ਇੱਕ ਦੋ ਇਨਸੀਡੈਂਟ ਹੋਏ ਆ, ਪਰ ਜਿਸ ਜਿਸ ਦਿਨ ਤੋਂ ਮੈਂ ਚਾਰਜ ਸੰਭਾਲਿਆ ਉਸ ਦਿਨ ਤੋਂ ਤੁਸੀਂ ਬੇਸ਼ੱਕ ਅੰਦਰ ਜਾ ਕੇ ਪੁੱਛ ਲਿਓ, ਅਠਾਰਾਂ ਤਰੀਕ ਤੋਂ ਬਾਅਦ ਕਦੇ ਕਿਸੇ ਨੂੰ ਕੁੱਟਮਾਰ ਤਾਂ ਕੀ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ ਗਈ ਹੋਊਗੀ, ਕਿਉਂਕਿ ਕੁੱਟਮਾਰ ਦੇ ਖਿਲਾਫ ਸਖਤ ਆਪਾਂ ਸਖਤ ਪਹਿਲੇ ਦਿਨ ਹੀ ਉਹਨੂੰ ਵਾਰਨਿੰਗ ਕਰਤਾ ਸੀਗਾ ਵੀ ਜੇ ਭਾਈ ਸਾਹਿਬ ਜੇ ਕਿਸੇ ਗਰੀਬ ਦੇ ਨਾਲ ਤੁਸੀਂ ਧੱਕਾ ਕੀਤਾ ਜਾਂ ਉਹਨਾਂ ਜਾਂ ਉਹਨਾਂ ਨਾਲ ਕੋਈ ਹੱਥੋਂ ਪਾਈ ਕੀਤੀ ਤਾਂ ਤੁਹਾਡੇ ਵਿਰੁੱਧ ਐਕਸ਼ਨ ਲਿਆ ਜਾਊਗਾ।
ਹੂੰ ਹੂੰ ਹੂੰ
ਇਸ ਲਈ ਉਸ ਤੋਂ ਬਾਅਦ ਨਹੀਂ ਹੋਊਗੀ। ਪਹਿਲਾਂ ਹੋਈ ਹੋਊਗੀ, ਮੈਂ ਨੋ ਡਾਊਟ ਮੈਂ ਕਹਿੰਦਾ ਵਾਂ ਵੀ ਪਹਿਲਾਂ ਕੁੱਟਮਾਰ ਹੋਈ ਆ, ਥੱਪੜ ਥੁੱਪੜ ਮਾਰੇ ਆ ਕਿਸੇ ਦੇ, ਪਰ ਹੁਣ ਨਹੀਂ ਹੋਈ ਹੈਗੀ ਉੱਥੇ।
ਹੂੰ। ਤੇ ਜਿਹੜੇ ਅੰਦਰ ਜਿਹੜੇ ਫੜੀਆਂ ਲੱਗਦੀਆਂ ਨੇ, ਜਿਹੜੇ ਰਿਟੇਲ ਸ਼ਾਪਕੀਪਰ ਜਿਹੜੇ ਉੱਥੇ ਬਹਿੰਦੇ ਨੇ ਉੱਥੇ ਜਿਹੜੇ ਹਨਾ, ਉਹਨਾਂ ਦੀ ਜਿਹੜੀ ਛੇ ਬਾਏ ਅੱਠ ਦੀ ਜਿਹੜੀ ਸਟਾਲ ਲੱਗਦੀ ਆ ਉਹਦਾ ਤਕਰੀਬਨ ਸੌ ਰੁਪਿਆ ਚਾਰਜ ਦਾ ਸਰਕਾਰੀ, ਜੇਕਰ ਉਸ ਤੋਂ ਵੱਧਦੇ ਨੇ ਤਾਂ ਦੋ ਸੌ ਰੁਪਿਆ ਲਿਆ ਜਾਏਗਾ। ਪਰ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਦਾ ਕਿ ਤਿੰਨ ਤਿੰਨ ਸੌ ਰੁਪਿਆ ਚਾਰਜਸ ਲਏ ਜਾ ਰਹੇ ਨੇ।
ਨਹੀਂ, ਉੱਥੇ ਦੇਖੋ ਕਈ ਤਾਂ ਛੇ ਬਾਈ ਅੱਠ ਤੋਂ ਵੀ ਜ਼ਿਆਦੇ ਆ, ਪਰ ਪਰ ਹਾਂ, ਬ- ਜੇ ਜੇ ਛੇ ਬਾਈ ਅੱਠ ਵਾਲੇ ਆ ਤਾਂ ਉਹਨਾਂ ਤੋਂ ਸੌ ਰੁਪਈਆ ਹੀ ਲਿਆ ਜਾਊਗਾ, ਉਹਨਾਂ ਤੋਂ ਵੱਧ ਨਹੀਂ ਲਿਆ ਜਾਊਗਾ।
ਹੂੰ ਤਾਂ ਉਹਦਾ ਦੋ ਸੌ ਬਣ ਗਿਆ ਨਾ।
ਇਹ ਇਹ ਕਈ ਵਾਰੀ ਆਪਸੀ ਅੰਡਰਸਟੈਂਡਿੰਗ ਨਾਲ ਆਪਸੀ ਅੰਡਰਸਟੈਂਡਿੰਗ ਨਾਲ ਜਦੋਂ ਇਹ ਵਧਾ ਲੈਂਦੇ ਆ ਤਾਂ ਇਹ ਇਹ ਵੀ ਉੱਥੇ ਕਹਿ ਦਿੰਦੇ ਆ, ਕਿਉਂਕਿ ਉਹਨਾਂ ਨੇ ਵੀ ਬਿਜ਼ਨਸ ਚਲਾਉਣਾ, ਆਪਸੀ ਅੰਡਰਸਟੈਂਡਿੰਗ ਨਾਲ ਕਈ ਵਾਰੀ ਇਹ ਵੱਧ ਘੱਟ ਕਰ ਲੈਂਦੇ ਆ।
ਹੂੰ ਹੂੰ ਬਿਲਕੁਲ।
ਅਦਰਵਾਈਜ਼ ਜੋ ਰੇਟ ਆ, ਜੋ ਛੇ ਬਾਈ ਅੱਠ ਦਾ ਰੇਟ ਆ, ਜਦੋਂ ਡਬਲ ਹੋ ਜਾਊਗਾ ਦੋ ਸੌ, ਟ੍ਰਿਪਲ ਹੋ ਜਾਊਗਾ ਤਿੰਨ ਸੌ। ਤੇ ਮੈਂ ਈਵਨ ਇਹ ਵੀ ਦੇਖਿਆ ਜਿਨ੍ਹਾਂ ਕੋਲੇ ਦਸ ਟਾਈਮ ਜ਼ਿਆਦਾ ਵੀ ਆ, ਉਹ ਵੀ ਤਿੰਨ ਸੌ ਦੇ ਰਹੇ ਆ, ਕਿਉਂਕਿ ਧੱਕੇ ਨਾਲ ਹਰ ਇੱਕ ਬੰਦਾ ਉਹ ਫਿਰ ਫਿਰ ਠੇਕੇਦਾਰ ਇਹ ਸੋਚ ਲੈਂਦਾ ਵਾ ਵੀ ਚੱਲ ਵੀ ਜਿਹੜੇ ਮੈਨੂੰ ਦੇ ਰਹੇ ਉਹਨੇ ਹੀ ਸਹੀ।
ਹੂੰ
ਤੇ ਬ- ਕਈ ਵਾਰ ਕਈ ਇਨਸੀਡੈਂਟ ਇਹੋ ਜਿਹੇ ਵੀ ਮੈਂ ਦੇਖਿਆ ਜੀ ਉੱਥੇ ਕਈ ਵਿੱਚ।
ਇਸ ਜ਼ਿਆਦਾ ਵਾਲਾ ਤਾਂ ਜੀ ਬਹੁਤ ਜ਼ਿਆਦਾ ਨਹੀਂ ਹੋ ਗਿਆ ਵੀ ਸੱਠ ਬਾਏ ਅੱਸੀ ਦਾ ਹੋ ਗਿਆ, ਜੇ ਦਸ ਟਾਈਮਸ ਜ਼ਿਆਦਾ ਹੋ ਗਿਆ ਤਾਂ ਫਿਰ?
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਹੈਗਾ। ਮੈਂ ਤੁਹਾਨੂੰ, ਚਲੋ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾ। ਦੁ- ਦੁਕਾਨਾਂ ਕਈ ਇੰਨੀਆਂ ਵੱਡੀਆਂ ਵੱਡੀਆਂ ਲੱਗੀਆਂ, ਤੁਸੀਂ ਜਦੋਂ ਇੱਥੋਂ ਐਂਟਰ ਕਰੋਗੇ ਨਾ ਉਰਲੇ ਵੇ ਦੇ ਵਿੱਚ ਦੀ ਤੁਸੀਂ ਐਂਟਰ ਕਰਕੇ ਦੇਖਿਓ, ਉੱਥੇ ਸੱਜੇ ਖੱਬੇ ਫਰੂਟ ਵਾਲੀਆਂ ਕਾਰਨਰ ਦੇ ਉੱਤੇ ਬਹੁਤ ਪਿੱਛੇ ਤੱਕ ਕਈ ਕਈ ਟੈਨ ਟਾਈਮਸ ਨਹੀਂ, ਸਿਕਸ ਟਾਈਮ ਜ਼ਿਆਦਾ ਹੋਣਗੇ, ਏਟ ਟਾਈਮ ਜ਼ਿਆਦਾ ਹੋਣਗੀਆਂ, ਜਾਣੀ ਉਹ ਤਾਂ ਇੱਕ ਮੁਹਾਵਰੇ ਵਾਂਗੂ ਨਿਕਲ ਗਿਆ ਮੂੰਹ ਚੋਂ।
ਹੂੰ ਹੂੰ
ਤੇ ਪ- ਪਰ ਉਹ ਵੀ ਉਹ ਵੀ ਤਿੰਨ ਸੌ ਹੀ ਦਿੰਦੇ ਆ। ਪਰ ਮੈਂ ਕੋਈ ਉਹਦੀ ਹਮਾਇਤ ਨਹੀਂ ਕਰ ਰਿਹਾ, ਮੈਂ ਕੋਈ ਠੇਕੇਦਾਰ ਦੀ ਹਮਾਇਤ ਨਹੀਂ, ਮੈਂ ਪਬਲਿਕ ਦਾ ਨੁਮਾਇੰਦਾ, ਮੈਂ ਪਬਲਿਕ ਦੇ ਨਾਲ ਬੈਠੂੰਗਾ। ਜਿੰਨ ਚਿਰ ਜੋ ਪਬਲਿਕ ਮੈਨੂੰ ਆ ਕੇ ਕੰਪਲੇਂਟ ਕਰੂਗੀ, ਉਹ ਤੇ ਐਕਸ਼ਨ ਲਿਆ ਜਾਊਗਾ ਸਖਤ।
ਜਿਹੜੇ ਪਾਰਕਿੰਗ ਵਾਲੇ ਚਾਰਜਿਸ ਦੀ ਮੈਂ ਗੱਲ ਕਰ ਰਿਹਾ ਤੇ ਸਕੱਤਰ ਨਾਲ ਵੀ ਗੱਲ ਕੀਤੀ ਆਪਾਂ, ਤਾਂ ਉਹਨਾਂ ਨੇ ਸੁਪਰਵਾਈਜ਼ਰ ਭੇਜੇ ਸੀ, ਉਹਨਾਂ ਵੱਲੋਂ ਤਾੜਨਾ ਵੀ ਕੀਤੀ ਗਈ ਉਹਨਾਂ ਦੀ।
ਹਾਂ
ਹਾਲਾਂਕਿ D N I M T ਦੇ ਵਿੱਚ ਨਹੀਂ ਹੈਗਾ ਕਿ ਤੁਸੀਂ ਤਾੜਨਾ ਕਰ ਸਕਦੇ ਹੋ, ਪਰ ਫਿਰ ਵੀ ਤਾੜਨਾ ਕੀਤੀ ਹੈ, ਪਰ ਉਸ ਦੇ ਉੱਤੇ ਐਕਸ਼ਨ ਕੋਈ ਨਹੀਂ ਹੋਇਆ।
ਹਾਂ। ਪਰ ਤੁਸੀਂ ਅੱਜ ਪਹਿਲੀ ਵਾਰੀ ਇਹ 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 ਤਾਂ ਮੈਂ ਕਰਿਆ ਸੀਗਾ ਉਸ ਦਿਨ, ਮੈਨੂੰ ਐਂਟਰੀ ਫੀਸ ਬਾਰੇ ਜਦੋਂ ਜਿਹੜੀ ਹੋਈ ਸੀਗੀ, ਉਹ ਉਹਨਾਂ ਦਾ ਜੋ ਚਾਰਜ ਜੋ ਵੀ ਐਂਟਰੀ ਦੇ ਉੱਤੇ ਲੈ ਜਾਂਦੇ ਸੀਗੇ, ਉਹਦੇ ਬਾਰੇ ਉਸ ਉਸ ਦਿਨ ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਕੀਤੀ। ਹੁਣ ਤੁਸੀਂ ਆਇਆ, ਤੁਸੀਂ ਮੈਨੂੰ ਦਿਖਾਇਆ ਵਾ, ਹੁਣ ਇਹਦੇ ਉੱਤੇ ਆਪਾਂ ਉਹ ਠੇਕੇਦਾਰ ਨੂੰ ਬੁਲਾ ਕੇ ਜਾਂ ਉਹਨੂੰ ਨੋਟਿਸ ਕਰਕੇ ਵੀ ਉਹਨੂੰ ਪਹਿਲਾਂ ਉਹਨੂੰ ਵਾਰਨਿੰਗ ਦਿੱਤੀ ਜਾਊਗੀ, ਨਹੀਂ ਉਹ ਮੰਨੂਗਾ ਤਾਂ ਉਹਨੂੰ ਫਾਈਨ ਕੀਤਾ ਜਾਊਗਾ।
ਪਰ ਨਹੀਂ, ਜਿੱਦਾਂ ਰੇਟ ਜਿਹੜੇ ਨੇ ਸਿਰਫ ਜਿਹੜੇ ਪੰਦਰਾਂ, ਵੀਹ, ਪੱਚੀ ਇਸ ਤਰੀਕੇ ਨਾਲ, ਪਰ ਜਿੱਦਾਂ ਇੱਕ ਇਹਦੇ ਵਿੱਚ ਡੀ ਐਨ I T ਦੇ ਵਿੱਚ ਲਿਖਿਆ ਹੋਇਆ ਕਿ ਮਲਟੀਪਲ ਐਂਟਰੀ ਨਹੀਂ ਹੋਊਗੀ, ਪਰ ਉਹ ਮਲਟੀਪਲ ਐਂਟਰੀ ਦੀ ਪਰਚੀ ਕੱਟ ਰਿਹਾ।
ਪਰਚੀ ਕੱਟ ਰਿਹਾ ਉਹ, ਮੇਰੇ ਕੋਲ ਕੋਈ ਹਾਲੇ ਸ਼ਿਕਾਇਤ ਨਹੀਂ ਆਈ ਇਹਦੀ।
ਹੂੰ
ਅਸੀਂ ਵੀ ਚੈੱਕ ਕਰਨ ਗਏ ਸੀ, ਮੇਰੇ ਕੋਲ ਕੋਈ ਧਿਆਨ 'ਚ ਇੱਦਾਂ ਕੇਸ ਨਹੀਂ ਆਇਆ।
ਹੂੰ
ਜਦੋਂ ਕੋਈ ਕੇਸ ਆਊਗਾ ਇਹਦੇ 'ਚ, ਇਹਦੇ 'ਤੇ ਪੱਕਾ ਇਹਦੇ 'ਤੇ ਕਾਰਵਾਈ ਹੋਊਗੀ, ਇਹਦੇ 'ਤੇ ਬਖਸ਼ਿਆ ਨਹੀਂ ਜਾਊਗਾ।
ਨਹੀਂ, ਪਰ ਜਿਹੜੇ ਸੁਪਰਵਾਈਜ਼ਰ ਰੱਖੇ ਹੋਏ, ਕੀ ਉਹ ਚੈਕਿੰਗ ਕਰਨ ਨਹੀਂ ਜਾ ਰਹੇ ਜਿਹੜੇ ਆਮ ਲੋਕ ਪਰੇਸ਼ਾਨ ਆ ਰਹੇ ਨੇ? ਕਿਉਂਕਿ ਪਹਿਲਾਂ ਪਿੱਛੇ ਜੇ ਕੇਲੇ ਵਾਲਿਆਂ ਨੇ ਵੀ ਕੰਪਲੇਂਟ ਕੀਤੀ ਸੀਗੀ।
ਇਹ ਕੋਈ ਸਾ ਉਹਦੇ 'ਤੇ ਕਾਰਵਾਈ ਹੋਈ ਹੋਈ ਆ।
ਹੂੰ
ਜਿਹੜੀ ਪਹਿਲਾਂ ਕੰਪਲੇਂਟ ਆਈ ਆ, ਅਸੀਂ ਚੈੱਕ ਕੀਤਾ, ਉਹਦੇ 'ਤੇ ਕਾਰਵਾਈ ਹੋਈ ਹੋਈ ਆ। ਹੁਣ ਜਿਹੜਾ ਹੁਣ ਸਮੂਥਲੀ ਚੱਲ ਰਿਹਾ, ਹੁਣ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਤੁਸੀਂ ਵੀ ਦੇਖਿਆ, ਕੋਈ ਅਖਬਾਰ 'ਚ ਖਬਰ ਨਹੀਂ ਲੱਗ ਰਹੀ ਹੈ, ਕੋਈ ਕੁਛ ਨਹੀਂ ਲੱਗ ਰਿਹਾ, ਵਧੀਆ ਕੰਮ ਚੱਲ ਰਿਹਾ ਹੁਣ।
ਹੂੰ
ਜੇ ਹੁਣ ਵੀ ਕੋਈ ਸਾਡੇ 'ਤੇ ਕੰਪਲੇਂਟ ਆਊਗੀ, ਇਹਦੇ 'ਤੇ ਕਾਰਵਾਈ ਹੋਊਗੀ।
ਪਰ ਤੁਸੀਂ market ਕਮੇਟੀ ਦੇ ਸਕੱਤਰ ਹੋ, ਤਾਂ ਜਿੱਦਾਂ ਜਿਹੜੀ ਮਲਟੀਪਲ ਐਂਟਰੀ ਉੱਥੇ ਨਹੀਂ ਕਰ ਸਕਦੇ, ਜਿਹੜਾ ਡੀ ਐਨ I T 'ਚ ਲਿਖਿਆ ਹੋਇਆ ਕਿ ਜਿਹੜੀ ਸਿਰਫ ਸਿੰਗਲ ਐਂਟਰੀ ਹੋਊਗੀ ਉਹ ਵੀ ਚੌਵੀ ਘੰਟਿਆਂ ਵਾਸਤੇ, ਪਰ ਉਹ ਜਿਹੜੀ ਪਰਚੀ ਕੱਟ ਰਿਹਾ ਸਿਰਫ ਬਾਰਾਂ ਘੰਟਿਆਂ ਦੀ ਕੱਟ ਰਿਹਾ ਉਸ ਤੋਂ।
ਹਾਂਜੀ, ਦੱਸੋ। ਨਹੀਂ ਕਰ ਸਕਦੇ, ਨਹੀਂ ਕਰ ਸਕਦੇ। ਹਾਂ ਬਿਲਕੁਲ। ਹੈਗਾ ਤੁਹਾਡੇ ਕੋਲ ਪ੍ਰੂਫ?
ਹਾਂਜੀ, ਪਰਚੀਆਂ ਮੇਰੇ ਕੋਲ ਸਾਰੀਆਂ ਵੀਡੀਓ ਨੇ ਜੀ, ਮੈਂ ਆਪ ਸ਼ੂਟ ਕੀਤੀਆਂ ਨੇ ਉੱਥੇ, ਮੈਂ ਦਿਖਾ ਦੇਣਾ ਤੁਹਾਨੂੰ।
ਪ੍ਰੂਫ ਦਿਓ, ਦਿਖਾਓ, ਦਿਖਾਓ।
ਤੇ ਉਸ ਤੋਂ ਬਾਅਦ ਜਿਹੜੀ ਪਰਚੀ ਆ ਉਹ ਵੀ ਜਿਹੜਾ ਤਿੰਨ ਗੁਣਾ ਵੱਧ ਪੈਸੇ ਲੈ ਰਿਹਾ ਉਹ।
ਕੋਈ ਨਾ, ਕਾਰਵਾਈ ਹੋਊਗੀ ਇਹਦੇ 'ਤੇ।
ਹੂੰ ਹੂੰ ਹੂੰ
ਮੇਰੇ ਧਿਆਨ 'ਚ ਤੁਸੀਂ ਲਿਆ ਤਾ, ਮੈਂ ਜਾਊਂਗਾ ਮੰਡੀ 'ਚ, ਚੈੱਕ ਕਰੂੰਗਾ। ਜੇ ਇੱਦਾਂ ਦਾ ਕੋਈ ਕੇਸ ਫੜਿਆ ਗਿਆ ਤਾਂ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਇੱਕ ਜਿਹੜੇ ਸੁਪਰਵਾਈਜ਼ਰ ਰੱਖੇ ਆ ਉਹ ਤਾੜਨਾ ਨਹੀਂ ਕਰ ਸਕਦੇ ਇਹਨਾਂ ਦੀ ਜਾ ਕੇ, ਪਰ ਉਹਨਾਂ ਨੇ ਪਿੱਛੇ ਤਾੜਨਾ ਵੀ ਕੀਤੀ, ਪਰ ਫੇਰ ਵੀ।
ਆਪਣੇ ਕੋਲ ਨਾ ਇੱਕ ਸਟਾਫ ਦੀ ਬਹੁਤ ਵੱਡੀ ਪ੍ਰੋਬਲਮ ਹੈ।
ਹੂੰ
ਮੇਰੇ ਕੋਲ ਤਿੰਨ ਚਾਰ ਸੁਪਰਵਾਈਜ਼ਰ ਹੈ। ਐਡੀ ਵੱਡੀ ਮੰਡੀ ਹੈ, ਇੰਨੀ ਮੰਡੀ ਨੂੰ ਚਾਰ ਮੰਡੀ ਸੁਪਰਵਾਈਜ਼ਰ ਕੰਟਰੋਲ ਕਰਨਾ ਬਹੁਤ ਔਖਾ।
ਬਿਲਕੁਲ।
ਆਪਣੇ ਕੋਲ ਸਟਾਫ ਹੀ ਹੈ ਨਹੀਂ, ਆਊਟਸੋਰਸ 'ਤੇ ਮੁੰਡੇ ਰੱਖੇ ਹੋਏ ਆ ਅਸੀਂ, ਠੀਕ ਹੈ।
ਹੂੰ
ਬਾਕੀ ਦਿਨ ਰਾਤ ਕੰਮ ਚੱਲਦਾ, ਦਿਨ ਰਾਤ ਚਾਰ ਬੰਦੇ ਕੰਮ ਕਿਸ ਤਰ੍ਹਾਂ ਕਰ ਸਕਦੇ? ਇਹ ਬੜੀ ਵੱਡੀ ਸਮੱਸਿਆ ਸਾਡੇ 'ਤੇ। ਇਹਦੇ ਅਸੀਂ ਉੱਚ ਅਧਿਕਾਰੀਆਂ 'ਤੇ ਵੀ ਧਿਆਨ ਦੇ ਵਿੱਚ ਲਿਆ ਤਾ ਵੀ ਯਾਨੀ ਕਿ ਸਾਨੂੰ ਬਾਹਰੋਂ ਬੰਦਾ ਲਿਆ ਕੇ ਇੱਥੇ ਸਾਨੂੰ ਲਾਓ।
ਇੱਕ ਹੂੰ ਇੱਕ ਜਿਹੜੇ ਰਿਟੇਲਰ ਅੰਦਰ ਸੇਲ ਕਰਦੇ ਨੇ, ਉਹਨਾਂ ਦੀਆਂ ਫੜੀਆਂ ਨੇ ਜਿਹੜੀਆਂ ਉਹ ਛੇ ਬਾਏ ਅੱਠ ਦਾ ਜਿਹੜਾ ਜੇਕਰ ਉਹ ਕਰਦੇ ਨੇ ਤਾਂ ਸੌ ਕੁ ਰੁਪਈਆ ਦਾ ਚਾਰਜਿਸ ਨੇ, ਪਰ ਜੇਕਰ ਉਸ ਤੋਂ ਵੱਧ ਦੇ ਦੋ ਸੌ ਰੁਪਇਆ ਲਿਆ ਜਾਂਦਾ। ਪਰ ਜਿੰਨੀਆਂ ਤੁਸੀਂ ਪੁੱਛਿਆ ਸਾਰੇ ਕਹਿੰਦੇ ਸਾਡੇ ਤੋਂ ਤਿੰਨ ਤਿੰਨ ਸੌ ਰੁਪਇਆ ਲਿਆ ਜਾ ਰਿਹਾ।
ਉਹ ਤਾਂ ਚੇਅਰਮੈਨ ਸਾਹਿਬ ਨੇ ਤੁਹਾਨੂੰ ਸਪਸ਼ਟ ਕਰ ਹੀ ਦਿੱਤਾ, ਉਹਨਾਂ ਦੇ ਆਪ ਉਹ ਖੁਦ ਗਏ ਸੀ, ਆਪ ਉਹ ਮਿੰਨਤੀਆਂ ਕਰਕੇ ਆਏ ਆ, ਉਹ ਮਿੰਨਤੀ ਕਰਕੇ ਵੀ ਦਿੱਤੇ ਆ।
ਹੂੰ
ਚੇਅਰਮੈਨ ਸਾਹਿਬ ਜਸਟੀਫਾਈ ਹੋ ਗਏ ਵੀ ਠੀਕ ਹੈ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਨਹੀਂ, ਅਸੀਂ ਆਪ ਜਾ ਕੇ ਦੇਖਿਆ ਜੀ।
ਉਹ ਚੇਅਰਮੈਨ ਸਾਹਿਬ ਤਾਂ ਆਪ ਗਏ, ਉਹਦਾ ਅਖਬਾਰ 'ਚ ਫੋਟੋ ਵੀ ਲੱਗੀ ਆ, ਆਪ ਉਹ ਫੀਤਾ ਫੜੀ ਬੈਠੇ ਆ, ਆਪ ਉਹ ਨਾਪ ਦੇ ਕੇ ਆਏ ਆ।
ਹੂੰ ਹੂੰ
ਉਹ ਪਹਿਲੇ ਪਹਿਲੇ ਰੌਲਾ ਜ਼ਰੂਰ ਪਿਆ ਸੀਗਾ, ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕੀਤੀ ਹੋਈ ਹੈ। ਜੇ ਦੁਬਾਰਾ ਇੱਦਾਂ ਦਾ ਕੋਈ ਕੇਸ ਆਇਆ ਤਾਂ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਨਾ ਤਾਂ ਸਫਾਈ ਵਾਲਾ ਵਰਤੇ ਬਖਸ਼ਿਆ ਜਾਊਗਾ, ਨਾ ਤਾਂ ਇਹ ਵਰਤੇ ਬਖਸ਼ਿਆ ਜਾਊਗਾ।
ਠੀਕ।
ਇਹਦੇ 'ਤੇ ਪੂਰੀ ਕਾਰਵਾਈ ਹੋਊਗੀ। ਆਪਾਂ ਇਹ ਨਹੀਂ, ਨਾ ਜੀ, ਬਿਲਕੁਲ ਨਹੀਂ।
ਢਿੱਲ ਨਹੀਂ ਕਿਸੇ ਨੂੰ।